ਮੈਨੂੰ
PhD ਦਾ ਮੁੱਲ ਪਾਣ ਆਏ ਹੋ।
ਜੋ ਸੈਨੇਟ ਦਾ ਇਹ ਕੰਮ।
ਕੇਂਦਰ ਸਰਕਾਰ ਇੱਕ ਇੱਕ ਕਰਕੇ ਸਾਡੇ ਇੰਸਟੀਚਿਊਸ਼ਨ ਨੂੰ ਦਬਾ ਰਹੀ ਹੈ। ਹੁਣ ਪੰਜਾਬ ਯੂਨੀਵਰਸਿਟੀ ਤੇ ਕਬਜ਼ਾ ਕਰਨ ਦੀ ਸੋਚ ਦੇ ਨਾਲ ਅੱਗੇ ਵਧੇ ਹੈ ਤੇ ਯੂਨੀਵਰਸਿਟੀ ਦੇ ਲੋਕਾਂ ਦਾ ਰੋਹ ਦੇਖ ਕੇ ਕੇਂਦਰ ਸਰਕਾਰ ਦਾ ਮੂੰਹ ਮੁੜਿਆ। ਆ ਮੇਰਾ ਵੀਰ ਬੈਠਾ ਹੈ, ਇਹਨੇ ਮਰਨ ਵਰਤ ਰੱਖਿਆ ਸੀ, ਮੈਂ ਉੱਥੇ ਪਹੁੰਚਿਆ, ਲੇਕਿਨ ਆਖਰੀ ਲੜਾਈ ਤੱਕ ਆਪਾਂ ਨੂੰ ਲੜਨਾ ਪੈਣਾ, ਸਾਰੀਆਂ ਮੰਗਾਂ ਪੂਰੀਆਂ ਹੁੰਦੀਆਂ ਤੱਕ। ਮੈਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦਾ ਕਿ ਸੁੱਤੇ ਨਾ ਪਓ, ਪੰਜਾਬ ਵਿਧਾਨ ਸਭਾ ਦਾ ਸੈਸ਼ਨ ਬੁਲਾਓ ਤੇ ਉਹਦੇ ਵਿੱਚ ਪਾਸ ਕਰੋ, ਪੰਜਾਬ ਯੂਨੀਵਰਸਿਟੀ ਦੇ ਹੱਕ ਵਿੱਚ। ਸਾਡੇ ਇੰਸਟੀਚਿਊਸ਼ਨ ਨੂੰ ਦਬਾ ਰਹੀ ਹੈ। ਹੁਣ ਪੰਜਾਬ ਯੂਨੀਵਰਸਿਟੀ ਤੇ ਕਬਜ਼ਾ ਕਰਨ ਦੀ ਸੋਚ ਦੇ ਨਾਲ ਅੱਗੇ ਵਧੇ ਹੈ ਤੇ ਯੂਨੀਵਰਸਿਟੀ ਦੇ ਲੋਕਾਂ ਦਾ ਰੋਹ ਦੇਖ ਕੇ ਕੇਂਦਰ ਸਰਕਾਰ ਦਾ ਮੂੰਹ ਮੁੜਿਆ। ਆ ਮੇਰਾ ਵੀਰ ਬੈਠਾ ਹੈ, ਇਹਨੇ ਮਰਨ ਵਰਤ ਰੱਖਿਆ ਸੀ, ਮੈਂ ਉੱਥੇ ਪਹੁੰਚਿਆ, ਲੇਕਿਨ ਆਖਰੀ ਲੜਾਈ ਤੱਕ ਆਪਾਂ ਨੂੰ ਲੜਨਾ ਪੈਣਾ, ਸਾਰੀਆਂ ਮੰਗਾਂ ਪੂਰੀਆਂ ਹੁੰਦੀਆਂ ਤੱਕ। ਮੈਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦਾ ਕਿ ਸੁੱਤੇ ਨਾ ਪਓ, ਪੰਜਾਬ ਵਿਧਾਨ ਸਭਾ ਦਾ ਸੈਸ਼ਨ ਬੁਲਾਓ ਤੇ ਉਹਦੇ ਵਿੱਚ ਪਾਸ ਕਰੋ, ਪੰਜਾਬ ਯੂਨੀਵਰਸਿਟੀ ਦੇ ਹੱਕ ਵਿੱਚ ਖੜੋ। ਇਹ ਸਾਡਾ ਇੰਸਟੀਚਿਊਸ਼ਨ ਹੈ, ਕਿਸੇ ਵੀ ਤਰ੍ਹਾਂ ਪੰਜਾਬ ਯੂਨੀਵਰਸਿਟੀ ਨੂੰ ਅਸੀਂ ਲੋਕਾਂ ਦੇ ਹੱਥਾਂ 'ਚੋਂ ਕੇਂਦਰ ਸਰਕਾਰ ਦੇ ਹੱਥ 'ਚ ਨਹੀਂ ਜਾਣ ਦੇਣਾ ਚਾਹੁੰਦੇ।
ਇਨਕਲਾਬ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ।